ਪਰਮਾਤਮਾ ਦੀ ਕਿਰਪਾ ਨਾਲ ਨਾ ਮੈਂ ਕੁੜੀਆਂ ਵਾਸਤੇ ਨਾ ਬਹੁਤ ਕੁਝ ਲੈ ਸਕਦੀ ਹਾਂ, ਤੇ ਉਹ ਦੁਕਾਨ ਵੇਚ ਕੇ ਤੁਹਾਡੀ ਲਾਈਫ ਸੈੱਟ ਹੁੰਦੀ ਹੈ, ਤੇ ਮੈਨੂੰ ਹੋਰ ਕੀ ਚਾਹੀਦਾ?
ਦੇਖੋ ਚੋਪੜਾ ਸਾਹਿਬ, ਮੈਂ ਤੁਹਾਡੀ ਇਸ ਮਾਮਲੇ 'ਚ ਕੋਈ ਹੈਲਪ ਨਹੀਂ ਕਰ ਸਕਦਾ। ਹਾਂ, ਤੁਸੀਂ ਆਪਣੀ ਪ੍ਰਾਪਰਟੀ ਮੈਨੂੰ ਵਾਪਸ ਕਰਨੀ ਹੈ, ਵਾਪਸ ਕਰ ਦਿਓ। ਮਹੀਨੇ ਤੱਕ ਆਪਣੇ ਪੈਸੇ ਚੱਕ ਲਿਓ ਮੇਰੇ ਕੋਲੋਂ।
ਆਂਟੀ, ਤੁਹਾਨੂੰ ਮਨਪ੍ਰੀਤ ਤੇ ਲਵਪ੍ਰੀਤ ਇਹੀ ਗੱਲ ਤਾਂ ਦੱਸਣ ਆਏ ਸੀ, ਪਰ ਤੁਸੀਂ ਉਹਨਾਂ ਨੂੰ ਸੀਰੀਅਸ ਨਹੀਂ ਲੈਤਾ, ਸਗੋਂ ਦੀ ਮਜ਼ਾਕ 'ਚ ਲੈ ਕੇ ਉਹਨਾਂ ਨੂੰ ਘਰੋਂ ਕੱਢ ਦਿੱਤਾ।
ਕਿੱਥੇ ਤੈਨੂੰ ਰੱਬ ਨੇ ਲਿਆ ਕੇ ਖੜੇ ਕਰਤਾ, ਜਿੱਥੇ ਤੈਨੂੰ ਤੇਰਾ ਪਰਿਵਾਰ ਚਾਹੀਦਾ ਸੀ ਤੇ ਕੋਈ ਵੀ ਨਹੀਂ ਹੈਗਾ।
ਜਦੋਂ ਤੁਹਾਨੂੰ ਮੈਂ ਕਹਿ ਦਿੱਤਾ ਕਿ ਮੈਂ ਨਹੀਂ ਜਾਣਾ, ਫਿਰ ਤੁਸੀਂ ਮਗਰ ਪੈ ਗਏ ਮੇਰੇ। ਲਵਪ੍ਰੀਤ, ਉਹਨਾਂ ਗੱਲਾਂ ਤੇ ਮੈਨੂੰ ਖਿੱਝ ਚੜ੍ਹਦੀ ਆ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਰ ਨਾ ਬੈਸਿਆ ਕਰ ਮੇਰੇ ਨਾਲ।
ਯਾਰ ਹੱਦ ਹੁੰਦੀ ਆ, ਜਦ ਤੁਹਾਨੂੰ ਮੈਂ ਕਹਿ ਹੀ ਦਿੱਤਾ ਕਿ ਡਾਕਟਰ ਨੇ ਮੰਮੀ ਨੂੰ ਬੈੱਡ ਰੈਸਟ ਦੱਸੀ ਆ, ਤੇ ਫਿਰ ਤੁਸੀਂ ਕਿਉਂ ਨਹੀਂ ਸੀਰੀਅਸ ਹੁੰਦੇ?
ਮਾਤਾ ਸਾਨੂੰ ਘਰੇ ਬੁਲਾਉਣ ਵਾਸਤੇ ਨਾ ਪਖੰਡ ਜੀ ਕਰਦੀ ਪਈ ਆ, ਉਹਦੇ ਕੋਈ ਸੱਟ ਸੁੱਟ ਨਹੀਂ ਲੱਗੀ ਹੈਗੀ।
ਗੁਰਲੀਨ, ਬਹਿ ਜਾ ਤੂੰ ਵੀ। ਮਨਪ੍ਰੀਤ, ਤੈਨੂੰ ਕਿਵੇਂ ਲੱਗਦਾ ਹੈ ਕਿ ਤੇਰੀ ਮੰਮੀ ਪਖੰਡ ਕਰਦੀ ਪਈ ਹੈ?
ਇਹੀ ਗੱਲ ਤੇ ਮੰਮੀ ਮੈਂ ਕਹਿੰਦੀ ਆ ਕਿ ਜੇ ਤੇ ਮੰਮੀ ਆਪ ਫੋਨ ਕਰਕੇ ਕਹਿੰਦੇ, ਫਿਰ ਤੇ ਮੈਂ ਕਹਿ ਸਕਦੀ ਸੀ ਕਿ ਮੰਮੀ ਝੂਠ ਬੋਲਣ ਦੇ ਨੇ, ਪਰ ਗਵਾਂਢਣ ਸੋਨੀਆ ਨੇ ਮੈਨੂੰ ਦੱਸਿਆ ਤੇ ਉਹਨੇ ਜਿੰਨੀ ਵਾਰੀ ਫੋਨ ਕਰਕੇ ਮੈਨੂੰ ਜਿੰਨੀਆਂ ਗੱਲਾਂ ਦੱਸੀਆਂ ਨੇ, ਉਹ ਸਾਰੀਆਂ ਸੱਚ ਹੁੰਦੀਆਂ ਨੇ।
ਭਾਜੀ, ਤੁਸੀਂ ਨਾ ਦਿਮਾਗ 'ਤੇ ਇੰਨਾ ਬੋਝ ਨਾ ਪਾਓ। ਤੁਸੀਂ ਇੱਕ ਵਾਰ ਜਾ ਕੇ ਗੇੜਾ ਤਾਂ ਕੱਢ ਆਓ। ਜੇ ਮਾਸੀ ਜੀ ਠੀਕ ਨੇ ਤਾਂ ਫਿਰ ਜਿੱਦਾਂ ਤੁਸੀਂ ਕਰਨੀ ਉੱਦਾਂ ਕਰ ਲਿਓ, ਅਤੇ ਜੇ ਮਾਸੀ ਜੀ ਦੀ ਤਬੀਅਤ ਠੀਕ ਨਹੀਂ ਹੈਗੀ ਤਾਂ ਤੁਹਾਨੂੰ ਆਹ ਔਖੇ ਟਾਈਮ ਉਹਨਾਂ ਨਾਲ ਖੜ੍ਹਨਾ ਹੀ ਪੈਣਾ।
ਭਾਜੀ, ਆਹ ਨਾ ਸੋਚੋ ਕਿ ਤੁਸੀਂ ਇੱਥੇ ਰਹਿ ਰਹੇ ਹੋ ਤੇ ਅਸੀਂ ਤੁਹਾਡੇ ਤੋਂ ਅੱਕ ਗਏ ਹਾਂ। ਔਖੇ ਟਾਈਮ ਪੁੱਤਾਂ ਦਾ ਹੀ ਫਰਜ਼ ਹੁੰਦਾ ਮਾਵਾਂ ਨਾਲ ਖੜਨਾ।
ਮਨਪ੍ਰੀਤ, ਜੋ ਕੁਛ ਤੇਰੀ ਮਾਂ ਨੇ ਤੇਰੇ ਨਾਲ ਕੀਤਾ ਹੈ, ਉਹ ਤੈਨੂੰ ਸਭ ਭੁੱਲਣਾ ਪੈਣਾ ਹੈ।
ਮੰਮੀ ਜੀ, ਮੈਂ ਕਿੱਦਾਂ ਭੁੱਲ ਜਾ? ਮੇਰੇ ਬੱਚੇ ਨੂੰ ਨਾ ਉਹਨਾਂ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੀਗਾ। ਮੰਮੀ ਜੀ, ਮੈਂ ਕਿੱਦਾਂ ਭੁੱਲ ਜਾ? ਚਾਰ ਦਿਨ ਮੈਂ ਬੱਚੇ ਆਪਣੇ ਨੂੰ ਲੈ ਕੇ ਨਾ ਰੋਡ ਤੇ ਧੱਕੇ ਖਾਦੇ ਆ।
ਜਦੋਂ ਆਪਾਂ ਜਵਾਕ ਗਲਤੀ ਕਰਦੇ ਆ ਨਾ, ਤਾਂ ਆਪਣੇ ਮਾਂ ਪਿਓ ਵੀ ਆਪਾਂ ਨੂੰ ਮਾਫ ਕਰ ਹੀ ਦਿੰਦੇ ਆ, ਅਤੇ ਆਪਣਾ ਜਵਾਕਾਂ ਦਾ ਵੀ ਫਰਜ਼ ਬਣਦਾ ਵੀ ਉਹਨਾਂ ਦੀ ਗਲਤੀ 'ਤੇ ਉਹਨਾਂ ਨੂੰ ਵੀ ਮਾਫ ਕਰੀਏ।
ਭਾਜੀ, ਗੱਲ ਪਤਾ ਕੀ ਹੈ, ਇਸ ਟਾਈਮ ਉਹ ਜਿਹੜੇ ਦਰਦ ਵਿੱਚ ਨੇ ਨਾ, ਉਹਨਾਂ ਨੂੰ ਕਿਸੇ ਦਵਾਈ ਨੇ ਆਰਾਮ ਨਹੀਂ ਦੇਣਾ, ਤੁਹਾਡੇ ਜਾਣ ਨਾਲ ਹੀ ਉਹਨਾਂ ਨੂੰ ਆਰਾਮ ਮਿਲਣਾ।
ਜਿਹੜਾ ਦਰਦ ਉਹਨਾਂ ਨੇ ਮੇਰੇ ਪਰਿਵਾਰ ਨੂੰ ਦਿੱਤਾ ਨਾ, ਉਹ ਮੈਂ ਕਿੱਦਾਂ ਭੁੱਲ ਜਾ? ਤੁਸੀਂ ਆਲੇ ਦੁਆਲੇ ਸਾਰੇ ਹੋ ਕੇ ਮੇਰੇ ਮਗਰ ਹੀ ਪੈ ਗਏ ਹੋ। ਲਵਪ੍ਰੀਤ, ਬਾਹਲਾ ਮੇਰੇ ਆਲੇ ਦੁਆਲੇ ਨਾ ਟਾਈਮ ਨਾ ਵੇਸਟ ਕਰੋ। ਜਿੱਥੇ ਮੈਂ ਇੱਕ ਵਾਰੀ ਅੜ ਗਿਆ ਸੋ ਅੜ ਗਿਆ।
ਵੈਸੇ ਨਾ ਤੁਸੀਂ ਹੱਦ ਕਰੀ ਜਾਂਦੇ ਹੋ। ਜਿਹੜੀ ਮਾਂ ਨੇ ਤੁਹਾਨੂੰ ਆਹ ਦੁਨੀਆ ਦਿਖਾਈ ਆ, ਤੁਸੀਂ ਉਹਦੇ ਤੇ ਹੀ ਪਾਸਾ ਕਰੀ ਜਾਂਦੇ ਹੋ। ਨਾਲੇ ਜੇ ਤੁਹਾਡਾ ਪਰਿਵਾਰ ਤੋਂ ਇੰਨਾ ਹੀ ਜ਼ਿਆਦਾ ਮਨ ਚੱਕਿਆ ਗਿਆ ਵਾ, ਤੇ ਫਿਰ ਆਪਣੇ ਭਰਾ ਨੂੰ ਕਿਉਂ ਥਾਂ ਥਾਂ ਲੱਭਦੇ ਹੋ? ਉਹਨੂੰ ਲੱਭਣ ਲਈ ਤੇ ਤੁਸੀਂ ਥਾਣਿਆਂ 'ਚ, ਚੌਂਕੀਆਂ 'ਚ, ਗੁਰਦੁਆਰੇ, ਪਾਰਕਾਂ 'ਚ ਸਾਰੇ ਪਾਸੇ ਘੁੰਮੀ ਜਾਂਦੇ ਹੋ, ਤੇ ਜਿਹੜਾ ਬੰਦਾ ਤੁਹਾਡੇ ਸਾਹਮਣੇ ਸੱਚੀ ਦਰਦ 'ਚ ਆ, ਉਹਦੇ ਤੋਂ ਤੁਸੀਂ ਪਾਸਾ ਵੱਟੀ ਜਾਂਦੇ ਹੋ। ਨਾਲੇ ਉਹ ਤੁਹਾਡੀ ਸਗੀ ਮਾਂ ਵਾ, ਬੇਗਾਨੀ ਨਹੀਂ ਆ। ਐਵੇਂ ਅੜੀਆ ਨਾ ਕਰੋ।
ਲਵਪ੍ਰੀਤ, ਤੇਰੀ ਦੁਬਾਰਾ ਹੋਈ ਗੱਲ ਸੋਨੀਆ ਨਾਲ? ਦੱਸ ਇਹਨੂੰ ਕੀ ਕਹਿੰਦੇ ਸੀਗੇ?
ਮੰਮੀ, ਸੋਨੀਆ ਭਾਬੀ ਕਹਿੰਦੇ ਸੀਗੇ ਕਿ ਤੇਰੀ ਮੰਮੀ ਦੇ ਨਾ ਸੱਚੀ ਗੋਡੇ 'ਚ ਸੱਟ ਲੱਗੀ ਆ ਤੇ ਉਹਨਾਂ ਨੂੰ ਡਾਕਟਰ ਨੇ ਕਿਹਾ ਕਿ ਹਫਤਾ ਦਸ ਦਿਨ ਤੁਸੀਂ ਗੋਡਾ ਨਹੀਂ ਹਿਲਾਉਣਾ, ਵਾਸ਼ਰੂਮ ਵਗੈਰਾ ਵੀ ਬੈੱਡ ਤੇ ਆ, ਮਤਲਬ ਕਿ ਪ੍ਰੋਪਰ ਬੈੱਡ ਰੈਸਟ ਦੱਸੀ ਗਈ ਆ।
ਦੱਸ ਮਨਪ੍ਰੀਤ, ਫਿਰ ਹੁਣ ਤੇਰੀ ਮੰਮੀ ਦੇ ਇਸ ਵੇਲੇ ਨੂੰਹ ਪੁੱਤ ਕੰਮ ਨਹੀਂ ਆਣਗੇ ਤੇ ਹੋਰ ਕੌਣ ਕੰਮ ਆਏਗਾ?
ਮੈਂ ਤਾਂ ਜੈਸਮੀਨ ਦੀਦੀ ਨੂੰ ਵੀ ਫੋਨ ਕਰੀ ਬੈਠੀ ਆ, ਪਰ ਉਹਨਾਂ ਦਾ ਨੰਬਰ ਹੀ ਨਹੀਂ ਲੱਗਦਾ ਪਿਆ। ਮੈਂ ਤਾਂ ਕਹਿੰਦੀ ਆ ਕਿ ਜੇ ਇਹ ਅੜੇ ਬੈਠੇ ਨੇ, ਮੈਂ ਉਹਨਾਂ ਨੂੰ ਫੋਨ ਕਰ ਦਿੰਨੀ ਆ, ਉਹ ਆ ਜਾਂਦੇ ਨੇ।
ਚੱਲ ਭੈਣੇ ਛੱਡ ਫਿਰ, ਜੇ ਨਹੀਂ ਇਹਨਾਂ ਦਾ ਮਨ, ਚੱਲ ਉੱਠ ਫਿਰ ਆਪਾਂ ਦੋਵੇਂ ਜਾਣਦੇ ਆ।
ਚੱਲਣ ਨੂੰ ਤਾਂ ਮੈਂ ਵੀ ਚੱਲ ਪੈਂਦੀ ਆ, ਮੰਮੀ ਨੂੰ ਵੀ ਲੈ ਚੱਲਦੇ ਆ, ਪਰ ਜੋ ਇਹਨਾਂ ਦੇ ਜਾਏ ਤੇ ਉਹਨਾਂ ਨੂੰ ਸਕੂਨ ਮਿਲਣਾ ਨਾ, ਉਹ ਸਾਡੇ ਜਾਏ ਤੇ ਨਹੀਂ ਮਿਲਣਾ।
ਨਾਲੇ ਪਿਛਲੇ ਨਾ ਚਾਰ ਦਿਨਾਂ ਤੋਂ ਆ ਏਕਮ ਵੀ ਜਿੱਦ ਕਰੀ ਜਾਂਦਾ ਕਿ ਮੈਂ ਦਾਦੀ ਕੋਲ ਜਾਣਾ। ਭੁੱਲ ਜਾਓ ਸਾਰੀਆਂ ਗੱਲਾਂ, ਚੱਲਦੇ ਆ ਆਪਾਂ।
ਪਾਪਾ ਜੀ, ਦਾਦੀ ਕੋਲ ਚੱਲੀਏ। ਪਾਪਾ ਜੀ, ਮੈਨੂੰ ਉਹਨਾਂ ਦੀ ਬਹੁਤ ਯਾਦ ਆ ਰਹੀ ਆ।
ਚੱਲ ਸਾਡਾ ਨਹੀਂ ਤੇ ਜਵਾਕ ਦੇ ਮੂੰਹ ਨੂੰ ਚੱਲ ਜਾ।
ਪਾਪਾ ਜੀ, ਕੀ ਸੋਚੀ ਜਾਂਦੇ ਹੋ? ਚਲੋ ਆਪਾਂ ਚੱਲਦੇ ਹਾਂ।
ਭਾਜੀ, ਨਾ ਤਾਂ ਤੁਸੀਂ ਸਾਡੀ ਮੰਨਦੇ ਤੇ ਨਾ ਤੁਸੀਂ ਜਵਾਕ ਦੀ ਮੰਨਦੇ, ਇਹਦਾ ਮਤਲਬ ਸਾਡੀ ਕਿਸੇ ਦੀ ਕੋਈ ਵੈਲਿਊ ਹੀ ਨਹੀਂ।
ਵੇਖ ਮਨਪ੍ਰੀਤ, ਜੇ ਤੂੰ ਨਾ ਨਾ ਜਾਏਗਾ ਤੇ ਮੇਰੀ ਧੀ ਦੀ ਫਾਲਤੂ ਦੀ ਬਦਨਾਮੀ ਹੋ ਜਾਣੀ ਹੈ।
ਭਾਜੀ, ਮੰਮੀ ਸਹੀ ਕਹਿ ਰਹੇ ਨੇ। ਲੋਕਾਂ ਨੇ ਆ ਨਹੀਂ ਕਹਿਣਾ ਪੁੱਤ ਅੜਿਆ ਬੈਠਾ ਹੈ, ਉਹਨਾਂ ਨੇ ਨੂੰਹ ਨੂੰ ਹੀ ਮਾੜਾ ਕਹਿਣਾ ਹੈ।
ਸੁਣੋ, ਜਦੋਂ ਇੱਦਾਂ ਦਾ ਕੁਝ ਹੁੰਦਾ ਨਾ, ਉਦੋਂ ਇੱਕ ਮੌਕਾ ਹੁੰਦਾ ਤੇ ਆਪਣੇ ਕੋਲੋਂ ਮੌਕਾ ਹੈਗਾ, ਆਪਾਂ ਰਿਸ਼ਤੇ ਸਾਂਭ ਲਈਏ।
ਚਲੋ ਠੀਕ ਆ, ਚੱਲ ਵੜਦੇ ਆਂ। ਅੱਜ ਨਹੀਂ, ਕੱਲ ਸਵੇਰੇ ਚੱਲਾਂਗੇ। ਕਰਮਾਂ ਦੀ ਸਜ਼ਾ ਨਾ ਕੀ ਹੁੰਦੀ ਆ, ਮੇਰੀ ਮਾਂ ਨੂੰ ਵੀ ਪਤਾ ਲੱਗ ਲੈਂਦੇ।
ਮੰਮੀ, ਜਾਓ ਰੋਟੀ ਬਣਾ ਦਿਓ ਇਹਨਾਂ ਨੂੰ।
ਸੁਣ ਭੈਣੇ, ਅੱਜ ਦੀ ਰਾਤ ਨਾ ਆਪਾਂ ਹੀ ਚੱਲ ਪੈਂਦੇ ਹਾਂ, ਐਵੇਂ ਮਾਸੀ ਰਾਤ ਨੂੰ ਔਖੀ ਹੁੰਦੀ ਹੋਊਗੀ।
ਨਹੀਂ ਵੀਰੇ, ਜੇ ਇਹਨਾਂ ਨੇ ਇੱਦਾਂ ਦਾ ਕੁਝ ਕਿਹਾ ਹੋਣਾ ਤੇ ਕੋਈ ਸੋਚ ਕੇ ਕਿਹਾ ਹੋਣਾ, ਨਾਲੇ ਕਰਮਾਂ ਦੀ ਸਜ਼ਾ ਮਿਲਣੀ ਜ਼ਰੂਰੀ ਆ।
ਦੇਖ ਲਓ, ਜਿਹੜੇ ਮਾਂ ਪਿਓ ਸਾਨੂੰ ਲਾਡਾਂ ਚਾਹਾਂ ਨਾਲ ਪਾਲ ਪੋਸ ਕੇ ਇੰਨਾ ਵੱਡਾ ਕਰ ਦਿੰਦੇ ਨੇ, ਉਹੀ ਸਾਨੂੰ ਮਜਬੂਰ ਕਰ ਦਿੰਦੇ ਨੇ ਕਿ ਅਸੀਂ ਉਹਨਾਂ ਤੋਂ ਪਾਸਾ ਕਰ ਲਈਏ।
ਉਹ ਕਹਿੰਦੇ ਹੁੰਦੇ ਆ ਨਾ ਕਿ ਜੇ ਤੇ ਜ਼ਿੰਦਗੀ ਜਿਉਣੀ ਆ ਤੇ ਫਿਰ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ।
ਕਿਰਨ ਜੀ, ਚੱਕ ਲਓ ਫੋਨ। ਹੈਲੋ ਕਿਰਨ ਜੀ, ਕੀ ਗੱਲ, ਫੋਨ ਨਹੀਂ ਚੱਕਦੇ?
ਮਨੀ ਜੀ, ਅੱਜ ਨਾ ਤੁਸੀਂ ਮੈਨੂੰ ਕਾਲ ਨਾ ਕਰਿਓ ਕਿਉਂਕਿ ਮੁੰਡੇ ਵਾਲਿਆਂ ਨੇ ਦੇਖਣ ਆਉਣਾ ਹੈ।
ਅੱਛਾ, ਸੌਰੀ ਸੌਰੀ।
ਉਹ ਆ ਜਾ ਪੁੱਤਰਾ, ਕਿੱਥੇ ਰਹਿ ਗਿਆ? ਸਾਨੂੰ ਲੈ ਵੀ ਜਾ ਮਾਰਕੀਟ, ਕਿਹੜੇ ਵੇਲੇ ਦਾ ਇੰਤਜ਼ਾਰ ਕਰਦੇ ਪਏ ਆ।
ਦੇਖੋ ਮੰਮੀ, ਵੀਰੇ ਨੇ ਆ ਕੇ ਇਹੀ ਕਹਿਣਾ ਕਿ ਮੇਰਾ ਮਾਰਕੀਟ ਜਾਣ ਦਾ ਮੂਡ ਨਹੀਂ ਹੈਗਾ, ਤੁਸੀਂ ਮਾਵਾਂ ਧੀਆਂ ਦੋਨੋਂ ਹੀ ਜਾ ਆਓ।
ਦੇਖੋ, ਮੇਰਾ ਮੂਡ ਹੈ ਨਹੀਂ ਮਾਰਕੀਟ ਜਾਣ ਦਾ, ਤੁਸੀਂ ਦੋਨੋਂ ਮਾਵਾਂ ਧੀਆਂ ਐਕਟਿਵਾ ਚੱਕ ਕੇ ਜਾ ਆਇਓ।
ਵਾਹ, ਤੁਹਾਡੇ ਨਾ ਦੋਨੋਂ ਭੈਣ ਭਰਾਵਾਂ ਦਾ ਤਰੀਕਾ ਬਹੁਤ ਵਧੀਆ। ਭੈਣ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਤੇ ਤੂੰ ਆ ਕੇ ਹਰ ਵੇਲੇ ਜਵਾਬ ਦੇਣਾ ਹੁੰਦਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਲੈ ਮੰਮੀ, ਪਤਾ ਕਿਉਂ ਨਹੀਂ ਚੱਲੂਗਾ? ਵੀਰਾ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਬਹਾਨਾ ਲਾ ਰਿਹਾ, ਉਹ ਸਾਰੇ ਸੱਚ ਹੀ ਤਾਂ ਹੋ ਰਹੇ।
ਚੱਲ ਮਨੀ, ਮੈਨੂੰ ਇਹ ਤਾਂ ਪਤਾ ਲੱਗ ਗਿਆ ਕਿ ਤੂੰ ਸਾਡੇ ਨਾਲ ਬਾਜ਼ਾਰ ਨਹੀਂ ਜਾਣਾ, ਪਰ ਮੈਨੂੰ ਇਹਦਾ ਕਾਰਨ ਤਾਂ ਦੱਸ ਕਿ ਕਿਉਂ ਨਹੀਂ ਜਾਣਾ?
ਮੰਮੀ, ਹਰ ਵੇਲੇ ਕਿੰਤੂ ਪਰੰਤੂ ਨਹੀਂ ਕਰੀਦਾ ਹੁੰਦਾ। ਕਈ ਯਾਰ ਬੰਦੇ ਦਾ ਮੂਡ ਸੱਚੀ ਅਪਸੈਟ ਹੁੰਦਾ।
ਨਾ ਮੈਨੂੰ ਇਹ ਗੱਲ ਤਾਂ ਦੱਸ ਕਿ ਹੁਣ ਤੇਰਾ ਮੂਡ ਕਿਸ ਗੱਲ ਤੋਂ ਅਪਸੈਟ ਹੈ? ਕਦੇ ਤੂੰ ਇੰਨਾ ਖੁਸ਼ ਤੇ ਕਦੇ ਤੂੰ ਬਿਲਕੁਲ ਹੀ ਉਦਾਸ।
ਤੁਹਾਨੂੰ ਪਤਾ ਤਾਂ ਹੈ ਪਟਵਾਰੀ ਦੇ ਪੇਪਰ ਦੇਣੇ ਮੈਂ, ਬਸ ਉਹਦੀ ਨਹੀਂ ਤਿਆਰੀ ਹੋ ਰਹੀ, ਉਹਦੀ ਟੈਨਸ਼ਨ ਆ ਮੈਨੂੰ।
ਇੰਨਾ ਕੁ ਤਾਂ ਵੀਰੇ ਮੈਂ ਤੈਨੂੰ ਜਾਣਦੀ ਆ ਕਿ ਕਦੋਂ ਤੂੰ ਸੱਚ ਬੋਲਦਾ, ਕਦੋਂ ਤੂੰ ਝੂਠ ਬੋਲਦਾ। ਕੱਲ ਤਾਂ ਤੂੰ ਬੜਾ ਕਹਿ ਰਿਹਾ ਸੀ ਮੇਰੀ ਤਿਆਰੀ ਹੋ ਗਈ, ਮੇਰੀ ਤਿਆਰੀ ਹੋ ਗਈ, ਮੇਰੀ ਤਿਆਰੀ ਹੋ ਗਈ, ਔਰ ਅੱਜ ਅੱਜ ਸਭ ਕੁਝ ਭੁੱਲ ਵੀ ਗਿਆ।
ਚੁੱਪ ਕਰ ਜਾ, ਆਪਦੀ ਗਾਈਡ ਤੈਨੂੰ ਪਤਾ ਹੁੰਦਾ ਕਿੱਥੇ ਪਈ ਹੈ ਕਿੱਥੇ ਨਹੀਂ। ਮੇਰੀ ਤਿਆਰੀ ਬਾਰੇ ਨਾ ਬੋਲ।
ਖੜ ਜਾ ਖੜ ਜਾ ਸਿੰਮੀ, ਤੂੰ ਦੋ ਮਿੰਟ ਰੁਕ ਜਾ। ਇਹਨੇ ਜਿਹੜੀ ਪੇਪਰਾਂ ਦੀ ਤਿਆਰੀ ਕਰਨੀ ਸੀ ਉਹ ਤਾਂ ਮੈਨੂੰ ਵੀ ਪਤਾ ਹੈ ਕਿ ਉਹ ਇਹਦੀ ਹੋ ਚੁੱਕੀ ਹੈ, ਪਰ ਉਸ ਤਿਆਰੀ ਦੇ ਨਾਲ ਨਾ ਇਹ ਇੱਕ ਤਿਆਰੀ ਹੋਰ ਕਰਦਾ ਪਿਆ ਸੀ, ਉਹ ਵੀ ਕੁੜੀ ਦੀ। ਮੈਨੂੰ ਐਂ ਤਾਂ ਦੱਸ ਦੇ ਉਹਦਾ ਕੀ ਬਣਿਆ? ਕਾਕਾ, ਇੱਦਾਂ ਨਾ ਸਿਰ ਸਿੱਟ ਕੇ ਮਸਲੇ ਹੱਲ ਨਹੀਂ ਹੁੰਦੇ। ਜੇ ਮਾਂ ਨਾਲ ਆਪਣਾ ਢਿੱਡ ਫਰੋਲੇਗਾ ਨਾ, ਮਸਲਾ ਤਾਂ ਤਾਈਓ ਹੱਲ ਹੋਣਾ।
ਮੰਮੀ, ਚੁੱਪ ਕਰਕੇ ਆਪਣਾ ਬਾਜ਼ਾਰ ਚਲ ਜਾਓ, ਬਾਹਰ ਦੇਖ ਲਓ ਤੂਫਾਨ ਆਉਣ ਵਾਲਾ।
ਆ ਜਿਹੜਾ ਤੂੰ ਤੂਫਾਨ ਦੀ ਗੱਲ ਕਰਦਾ ਨਾ, ਇਹ ਤੂਫਾਨ ਤਾਂ ਆ ਕੇ ਵੀ ਰੁਕ ਜੂਗਾ, ਪਰ ਜਿਹੜੇ ਤੇਰੇ ਅੰਦਰ ਦਾ ਤੂਫਾਨ ਚੱਲ ਰਿਹਾ ਨਾ, ਮੈਨੂੰ ਉਹਦਾ ਦੱਸ, ਉਹ ਕਿੱਦਾਂ ਰੁਕੂਗਾ?
ਦੇਖ ਵੀਰੇ, ਗੱਲ ਕਰਨ ਨਾਲ ਹੀ ਗੱਲ ਦਾ ਹੱਲ ਨਿਕਲਣਾ, ਐਵੇਂ ਘੁੱਟ-ਘੁੱਟ ਕੇ ਜੀਣ ਦਾ ਤਾਂ ਕੋਈ ਫਾਇਦਾ ਨਹੀਂ। ਦੇਖ ਵੀਰੇ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਹੋਇਆ ਕਿ ਜਦੋਂ ਤੱਕ ਤੁਹਾਡਾ ਵਿਆਹ ਨਹੀਂ ਹੁੰਦਾ, ਉਸ ਤੋਂ ਪਹਿਲਾਂ ਮੈਂ ਆਪਣਾ ਵਿਆਹ ਨਹੀਂ ਕਰਾਉਣਾ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਡੀਲਰਾਂ ਦੇ ਆਫਿਸ 'ਚ ਫਰਦਾ ਫੜਾਉਣ ਜਾਂਦਾ। ਉੱਥੇ ਇੱਕ ਆਫਿਸ ਹੈਗਾ ਵਾ, ਉੱਥੇ ਕੁੜੀ ਬਹਿੰਦੀ ਹੈ ਅਤੇ ਮੈਂ ਉਹ ਕੁੜੀ ਨੂੰ ਪਸੰਦ ਕਰਦਾ ਵਾਂ।
ਉਹ ਤਾਂ ਮੈਨੂੰ ਵੀ ਪਤਾ ਹੈ ਕਿ ਤੂੰ ਕੁੜੀ ਨੂੰ ਪਸੰਦ ਕਰਨਾ, ਪਰ ਮੈਨੂੰ ਇਹ ਗੱਲ ਦੱਸ ਕਿ ਕੁੜੀ ਵੀ ਤੈਨੂੰ ਪਸੰਦ ਕਰਦੀ ਹੈ?
ਕੁੜੀ ਪਸੰਦ ਤਾਂ ਨਹੀਂ ਕਰਦੀ, ਪਰ ਮੇਰੀ ਦੋਸਤ ਬਹੁਤ ਚੰਗੀ ਹੈ, ਆਪਣਾ ਹਰ ਦੁੱਖ ਸੁੱਖ ਮੇਰੇ ਨਾਲ ਫੋਲ ਲੈਂਦੀ ਹੈ।
ਅੱਛਾ, ਤਾਂ ਆਹ ਗੱਲ ਹੈ। ਤੂੰ ਮੈਨੂੰ ਐਂ ਦੱਸ ਕਿ ਉਹ ਕੁੜੀ ਕੌਣ ਹੈ, ਕਿੱਥੇ ਰਹਿੰਦੀ ਹੈ? ਆਪਾਂ ਉਹਦੇ ਘਰੇ ਜਾ ਆਉਂਦੇ ਹਾਂ ਤਾਂ ਗੱਲਬਾਤ ਕਰ ਆਉਂਦੇ ਹਾਂ।
ਮੰਮੀ, ਉੱਥੇ ਗੱਲ ਹੋ ਤਾਂ ਸਕਦੀ ਹੈ, ਪਰ ਤੁਸੀਂ ਉੱਥੇ ਮੰਨਣਾ ਨਹੀਂ, ਕਿਉਂਕਿ ਉਹ ਕੁੜੀ ਦਹਾਜੂ ਆ।
ਅੱਛਾ, ਦਹਾਜੂ ਮਤਲਬ ਡਿਵੋਰਸੀ ਹੈ। ਫਿਰ ਕੀ ਹੋ ਗਿਆ, ਆਪਾਂ ਉਹਨਾਂ ਨਾਲ ਗੱਲ ਕਰ ਆਉਂਦੇ ਹਾਂ। ਜੇ ਮੇਰੇ ਮੁੰਡੇ ਨੂੰ ਪਸੰਦ ਹੈ ਫਿਰ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਆਹ ਦੇਖ ਲੈ ਕੁੜੀਏ, ਇਹਦਾ ਵੀ ਪਤਾ ਨਹੀਂ ਲੱਗਦਾ। ਹੁਣ ਜੇ ਮੈਂ ਹਾਂ ਕੀਤੀ ਹੈ ਤਾਂ ਹੁਣ ਇਹਦਾ ਐਡਾ ਬੂਥਾ ਬਣ ਗਿਆ। ਪਹਿਲਾਂ ਮਾੜੀ ਜੀ ਸਮਾਈਲ ਕੀਤੀ, ਹੁਣ ਮੂੰਹ ਐਡਾ ਸਜਾ ਲਿਆ। ਵੇ ਗੱਲ ਤਾਂ ਦੱਸ ਦੇ।
ਮੰਮੀ, ਬਹੁਤ ਦੇਰ ਹੋ ਗਈ ਆ। ਅੱਜ ਉਹ ਕੁੜੀ ਨੂੰ ਮੁੰਡੇ ਵਾਲੇ ਦੇਖਣ ਆਏ ਹੋਏ ਆ, ਹੁਣ ਨਹੀਂ ਕੁਝ ਹੋਣਾ ਆਪਣਾ।
ਇਹੀ ਭੈੜਾ ਵੀਰੇ ਤੇਰੇ 'ਚ, ਤੂੰ ਨਾ ਗੱਲਾਂ ਨੂੰ ਅੰਦਰ ਹੀ ਅੰਦਰ ਘੁੱਟਦਾ ਰਹਿਣਾ। ਇਹੀ ਗੱਲ ਅਗਰ ਤੂੰ ਪਹਿਲਾਂ ਸਾਨੂੰ ਦੱਸ ਦਿੰਦਾ ਤਾਂ ਮੈਂ ਤੇ ਮੰਮੀ ਜਾ ਨਾ ਆਂਦੇ ਉਸ ਕੁੜੀ ਘਰੇ।
ਸਿੰਮੀ, ਉਧਰ ਮੰਮੀ ਨੇ ਜੈਸਮੀਨ ਭਾਬੀ ਨੂੰ ਆਪ ਤਾਂ ਕਿਹਾ ਸੀ ਕਿ ਮੈਂ ਆਪਣੇ ਮੁੰਡੇ ਦਾ ਵਿਆਹ ਕਿਸੇ ਕੁਵਾਰੀ ਕੁੜੀ ਨਾਲ ਕਰਾਉਂਗੀ, ਦਾਜੂ ਨਾਲ ਨਹੀਂ ਕਰਾਉਣਾ।
ਨਾ ਫੇਰ ਕੀ ਹੋ ਗਿਆ ਜੇ ਮੈਂ ਜਾਸਮੀਨ ਨੂੰ ਐਡੀ ਕੁ ਗੱਲ ਕਹਿਤੀ ਸੀ? ਪਰ ਜਿੱਥੇ ਮੇਰਾ ਮੁੰਡਾ ਖੁਸ਼ ਹੋਵੇ ਤਾਂ ਉੱਥੇ ਮਾਂ ਨੂੰ ਆਪਣੇ ਫੈਸਲੇ ਬਦਲਣੇ ਵੀ ਪੈਂਦੇ ਆ।
ਮੰਮੀ, ਪਰ ਤੁਹਾਡਾ ਇੱਕ ਹੋਰ ਫੈਸਲਾ ਜਿਹੜਾ ਤੁਸੀਂ ਕਿਹਾ ਸੀ, ਇਹ ਕਦੇ ਜ਼ਿੰਦਗੀ 'ਚ ਬਦਲਿਆ ਨਹੀਂ ਜਾਊਗਾ।
ਅੱਛਾ ਜੀ, ਫਿਰ ਇਹ ਗੱਲ ਹੈ ਨਾ, ਤਾਂ ਇਸ ਟੌਪਿਕ ਨੂੰ ਇੱਥੇ ਹੀ ਬੰਦ ਕਰ ਦੇ। ਅੱਜ ਤੋਂ ਬਾਅਦ ਨਾ ਉਸ ਕੁੜੀ ਦੀ ਗੱਲ ਇਸ ਘਰ 'ਚ ਨਹੀਂ ਹੋਏਗੀ। ਸਿੰਮੀ, ਉਹ ਕੁੜੀ ਨਾ ਦਹਾਜੂ ਦੇ ਨਾਲ ਨਾਲ ਬੱਚਿਆਂ ਵਾਲੀ ਵੀ ਹੈ। ਚੱਲ ਕੁੜੀਏ, ਆਪਾਂ ਬਾਜ਼ਾਰ ਨੂੰ ਜਾ ਕੇ ਆਈਏ। ਇਹਨੂੰ ਤੇ ਨਾ ਜਾਸਮੀਨ ਨੂੰ ਉਹੀ ਕੁੜੀਆਂ ਲੱਭਦੀਆਂ, ਜਾਂ ਤਾਂ ਡਾਈਵੋਰਸੀ ਹੋਣ ਜਾਂ ਬੱਚਿਆਂ ਵਾਲੀਆਂ ਹੋਣ, ਹੋਰ ਤਾਂ ਇਹਨਾਂ ਨੂੰ ਕੋਈ ਕੁੜੀ ਹੀ ਨਹੀਂ ਲੱਭਦੀ। ਚੱਲ ਆਪਾਂ ਚੱਲੀਏ।
ਪੁੱਤ, ਪਹਿਲੇ ਉਹਨਾਂ ਨੂੰ ਦੇ।
ਰਾਧਿਕਾ, ਟਰੇ ਨਾ ਅੰਦਰ ਰੱਖ ਦੇ, ਕੁਰਸੀ ਲਿਆ ਤੇ ਆ ਕੇ ਤੂੰ ਵੀ ਬਹਿ ਜਾ।
ਦੇਖੋ ਜੀ, ਤੁਸੀਂ ਦੋਨੋਂ ਹੀ ਫੈਮਲੀਆਂ ਇੱਕ ਦੂਜੇ ਦੇ ਸਾਹਮਣੇ ਬੈਠੀਆਂ ਹੋ। ਜੇ ਕਿਸੇ ਨੇ ਕੋਈ ਗੱਲ ਕਰਨੀ ਹੈ ਤਾਂ ਇੱਕ ਦੂਜੇ ਨਾਲ ਕਰ ਸਕਦੇ ਹੋ। ਕੱਲ੍ਹ ਨੂੰ ਮੈਨੂੰ ਫੋਨ ਕਰਕੇ ਇਹ ਨਹੀਂ ਕਹਿਣਾ ਕਿ ਮੇਰੀ ਕੋਈ ਡਿਮਾਂਡ ਨਹੀਂ ਪੂਰੀ ਹੋਈ, ਤੇ ਤੁਸੀਂ ਵੀ ਇਹ ਨਹੀਂ ਕਹਿਣਾ ਕਿ ਸਾਡੀ ਕੋਈ ਡਿਮਾਂਡ ਨਹੀਂ ਪੂਰੀ ਹੋਈ।
ਦੇਖੋ ਜੀ, ਸਾਡੀ ਤਾਂ ਕੋਈ ਮੰਗ ਨਹੀਂ ਹੈਗੀ। ਜੇ ਤੁਹਾਡੀ ਕੋਈ ਮੰਗ ਹੈਗੀ ਤਾਂ ਸਾਨੂੰ ਖੁੱਲ੍ਹ ਕੇ ਦੱਸ ਦਿਓ।
ਮਾਤਾ ਜੀ, ਮੰਗ ਤਾਂ ਸਾਡੀ ਵੀ ਕੋਈ ਨਹੀਂ ਹੈਗੀ, ਬਸ ਬੱਚੇ ਆਪਸ ਵਿੱਚ ਰਾਜ਼ੀ ਰਹਿਣ ਇੱਕ ਦੂਜੇ ਨਾਲ।
ਦੇਖੋ ਜੀ, ਦੋਨੋਂ ਬੱਚਿਆਂ ਨੂੰ ਇੱਕ ਇੱਕ ਵਾਰੀ ਧੱਕਾ ਲੱਗ ਚੁੱਕਾ ਹੋਇਆ, ਹੁਣ ਆਪਸ ਵਿੱਚ ਖੁਸ਼ ਹੀ ਰਹਿਣਗੇ। ਬਾਕੀ ਰਹੀ ਡਿਮਾਂਡਾਂ ਦੀ ਗੱਲ, ਉਹ ਆਪਸ ਵਿੱਚ ਮਿਲ ਕੇ ਕੰਮਕਾਰ ਕਰਨਗੇ, ਉਹ ਆਪ ਹੀ ਪੂਰੀਆਂ ਕਰ ਲੈਣਗੇ।
ਜਦੋਂ ਮਾਂ ਆਪਣਾ ਪੁੱਤ ਵਿਆਹੁੰਦੀ ਏ ਨਾ, ਤੇ ਉਹਦੀ ਕੋਈ ਨਾ ਕੋਈ ਤਾਂ ਆਸ ਹੁੰਦੀ ਏ। ਜੇ ਤੁਹਾਡੀ ਕੋਈ ਆਸ ਹੈਗੀ ਤਾਂ ਸਾਨੂੰ ਤੁਸੀਂ ਦੱਸ ਦਿਓ।
ਸਾਡੀ ਕੁੜੀ ਨੇ ਵੀ ਬੜੇ ਦੁੱਖ ਦੇਖੇ ਹੋਏ ਨੇ ਤੇ ਤੁਹਾਡਾ ਮੁੰਡਾ ਵੀ ਇਸ ਦੁੱਖਾਂ ਦੇ ਵਿੱਚੋਂ ਲੰਘ ਚੁੱਕਿਆ, ਤੇ ਅਸੀਂ ਜਿਹੜਾ ਆਪਣੀ ਕੁੜੀ ਨੂੰ ਦੇਣਾ ਚਾਹੁੰਦੇ ਆ, ਅਸੀਂ ਦੇ ਚੁੱਕੇ ਆ।
ਜੋ ਕੁਝ ਤੁਸੀਂ ਦਿੱਤਾ ਹੈ, ਆਪਣੀ ਧੀ ਨੂੰ ਹੀ ਦਿੱਤਾ ਹੈ ਤੇ ਉਹ ਤੁਹਾਡੀ ਧੀ ਕੋਲ ਹੀ ਰਹੇਗਾ। ਆਂਟੀ ਜੀ, ਆਹ ਇਹ ਛੋਟੀ ਕੁੜੀ ਹੈ, ਵੱਡੀ ਕੁੜੀ ਅੱਜ ਉਹਦਾ ਪੇਪਰ ਸੀ ਤੇ ਉਹ ਸਕੂਲ ਗਈ ਹੋਈ ਹੈ। ਤੁਸੀਂ ਦੇਖੋ, ਬੱਚਿਆਂ ਤੋਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਸਾਹਮਣੇ ਬੈਠ ਕੇ ਹੀ ਗੱਲ ਕਰ ਲਓ।
ਦੇਖ ਵੀਰ, ਇਸ ਘਰ ਦੀ ਇੱਕ ਨਹੀਂ ਤਿੰਨ ਧੀਆਂ ਦੀ ਜ਼ਿੰਮੇਵਾਰੀ ਤੈਨੂੰ ਦੇਣ ਲੱਗੇ ਆ। ਜੇ ਕੋਈ ਦਿੱਕਤ ਪਰੇਸ਼ਾਨੀ ਆ, ਹੁਣੀ ਦੱਸ ਦੇ। ਕੱਲ੍ਹ ਨੂੰ ਨਾ ਕਹੀਂ ਵੀ ਮੈਨੂੰ ਇਹਨਾਂ ਧੀਆਂ ਤੋਂ ਪਰੇਸ਼ਾਨੀ ਆ, ਫੇਰ ਨਹੀਂ ਅਸੀਂ ਸੁਣਨੀ।
ਨਾ ਨਾ ਪੁੱਤ, ਅਸੀਂ ਤਾਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਲੱਗੀ ਹੈ।
ਕਿੰਨਾ ਪੁੱਤ, ਗੱਲ ਕਰਨੀ ਤੇ ਕੋਈ ਕਰ ਲੈ ਤੂੰ ਵੀ।
ਹਾਂਜੀ ਮਾਤਾ ਜੀ, ਤੁਸੀਂ ਇਹ ਗੱਲ ਬਹੁਤ ਵਧੀਆ ਕਹੀ। ਹਾਂ ਗੁੱਡੀ ਪੁੱਤ, ਤੂੰ ਕੋਈ ਗੱਲ ਕਰਨੀ ਕਰ ਲੈ।
ਰਾਧਿਕਾ, ਤੈਨੂੰ ਮੁੰਡਾ ਕਿੱਦਾਂ ਲੱਗਿਆ?
ਮੇਰੀ ਗੱਲ ਸੁਣੋ, ਇਹਦੀ ਉਮਰ ਜ਼ਿਆਦਾ ਨਹੀਂ ਲੱਗਦੀ ਮੁੰਡੇ ਦੀ?
ਮੈਨੂੰ ਵੀ ਲੱਗਿਆ।
ਦੀਦੀ, ਆਪਣੀ ਕੁੜੀ ਖੁਸ਼ ਰਹਿਣੀ ਚਾਹੀਦੀ ਹੈ।
ਚਲੋ, ਆਪਣੀ ਕੁੜੀ ਨਾਲ ਖੜਾ ਜੱਚਦਾ ਤਾਂ ਹੈ।
ਤੁਸੀਂ ਦਰਾਣੀ ਜਠਾਣੀ ਕੀ ਫੁਸਫੁਸ ਕਰ ਰਹੇ ਹੋ? ਜੇ ਕੁਝ ਪੁੱਛਣਾ ਹੈ ਤੇ ਮੇਰੇ ਮੁੰਡੇ ਨੂੰ ਖੁੱਲ੍ਹ ਕੇ ਪੁੱਛ ਸਕਦੇ ਹੋ।
ਉਹ ਨਹੀਂ ਨਹੀਂ ਜੀ, ਅਸੀਂ ਕਹਿੰਦੇ ਜਿਹੜੇ ਹਿਸਾਬ ਨਾਲ ਗੱਲਾਂ ਹੋ ਰਹੀਆਂ ਨੇ ਨਾ, ਲੱਗਦਾ ਰਿਸ਼ਤਾ ਪੱਕਾ ਹੀ ਆ। ਅਸੀਂ ਤਾਂ ਨਾ ਥੋੜਾ ਲਹਿੰਗਿਆਂ ਦੇ ਰੰਗ ਡਿਸਕਸ਼ਨ ਕਰਨ ਲੱਗ ਰਹੀਆਂ ਸੀ।
ਮੈਨੂੰ ਨਾ ਤੁਹਾਡੇ ਲਹਿੰਗਿਆਂ ਤੋਂ ਇਹ ਗੱਲ ਯਾਦ ਆ ਗਈ। ਭੈਣ ਜੀ, ਤੁਸੀਂ ਇਹ ਦੱਸੋ ਵੀ ਵਿਆਹ ਆਪਾਂ ਕਿੱਦਾਂ ਕਰਨਾ ਹੈ? ਪੰਜਾਹ ਬੰਦੇ ਲਿਆਓਗੇ ਕਿ ਸੌ ਬੰਦੇ ਲਿਆਓਗੇ?
ਨਹੀਂ ਨਹੀਂ ਭੈਣ ਜੀ, ਵਿਆਹ ਦੇ ਵਿੱਚ ਨਾ ਅਸੀਂ ਦੋਨੋਂ ਤੇ ਇਹਦੇ ਦੋ ਤਿੰਨ ਯਾਰ ਦੋਸਤ ਹੀ ਹੋਣਗੇ, ਬਾਕੀ ਰਿਸ਼ਤੇਦਾਰ ਅਸੀਂ ਕੋਈ ਨਹੀਂ ਬੁਲਾਉਣਾ। ਬੇਟਾ, ਅੱਜ ਕੱਲ੍ਹ ਇੱਕ ਦੂਜੇ ਦੀ ਖੁਸ਼ੀ ਕੌਣ ਬਰਦਾਸ਼ਤ ਕਰਦਾ? ਜੇ ਪਤਾ ਲੱਗੇ ਨਾ ਵੀ ਮੇਰੇ ਮੁੰਡੇ ਦਾ ਦੂਜਾ ਵਿਆਹ ਹੋ ਰਿਹਾ, ਲੋਕੀ ਤਾਂ ਭਾਨੀ ਮਾਰਨ ਨੂੰ ਮਿੰਟ ਲਾਉਂਦੇ ਆ।
ਚਲੋ ਭਾਬੀ, ਮੈਂ ਨਾ ਇਹਨੂੰ ਅੰਦਰ ਸਵਾ ਦਾਂ, ਰੋਂਦੀ ਪਈ ਹੈ ਕੁੜੀ।
ਆਂਟੀ ਜੀ, ਰਿਸ਼ਤੇਦਾਰ ਵੀ ਉਦੋਂ ਭਾਨੀ ਮਾਰਦੇ ਆ ਜਦੋਂ ਉਹਨਾਂ ਨਾਲ ਬਣੇ ਨਾ।
ਪਹਿਲੇ ਵੀ ਦੋ ਰਿਸ਼ਤੇ ਕਰਵਾਏ ਸੀ, ਰਿਸ਼ਤੇਦਾਰਾਂ ਨੇ ਭਾਨੀ ਮਾਰਤੀ। ਉਹ ਚਾਹੁੰਦੇ ਸੀਗੇ ਕਿ ਅਸੀਂ ਰਿਸ਼ਤਾ ਕਰਵਾਈਏ। ਹੁਣ ਅਗਲਿਆਂ ਨੇ ਤਾਂ ਆਪਣੇ ਮੁੰਡੇ ਲਈ ਕੁੜੀ ਜੱਚਦੀ ਹੋਏਗੀ ਤਾਂ ਹੀ ਦੇਖਣਗੇ। ਹੁਣ ਰਿਸ਼ਤੇਦਾਰਾਂ ਮਗਰ ਲੱਗ ਕੇ ਮੁੰਡਾ ਵਿਆਹ ਦੇਣਾ ਤੇ ਇਹਦਾ ਮਤਲਬ ਇਹ ਥੋੜੀ ਕਿ ਅਸੀਂ ਆਪਣਾ ਮੁੰਡਾ ਰੋੜ ਦੇਣਾ।
ਦੇਖੋ ਜੀ, ਅਸੀਂ ਸੌ ਬੰਦੇ ਦੀ ਵੀ ਰੋਟੀ ਝੱਲ ਲਾਂਗੇ ਤੇ ਡੇਢ ਸੌ ਦੀ ਵੀ ਝੱਲ ਲਾਂਗੇ। ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਪੰਜ ਸੱਤ ਨੇ ਆਉਣਾ, ਪੰਜ ਸੱਤ ਜਣੇ ਆ ਜਾਓ।
ਭਾਅ ਜੀ, ਜੇ ਗੁੱਸਾ ਨਾ ਕਰੋ ਤਾਂ ਮੈਂ ਇੱਕ ਵਾਰੀ ਉਹਨਾਂ ਨਾਲ ਗੱਲ ਕਰਨਾ ਚਾਹੁੰਦਾ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ?
ਕੋਈ ਗੱਲ ਨਹੀਂ ਜੀ, ਕਰ ਲਓ ਗੱਲ। ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਲੱਗੇ ਹੋ, ਕੋਈ ਡਾਊਟ ਹੈਗਾ ਤੇ ਕਰ ਲਓ ਕਲੀਅਰ। ਰਾਧਿਕਾ, ਰਾਜੇ, ਅੰਦਰ ਕਿਰਨ ਕੋਲੇ ਲੈ ਜਾਓ।
ਉਹ ਨਹੀਂ ਨਹੀਂ ਬੇਟਾ, ਬਹਿ ਜਾ, ਕੋਈ ਗੱਲ ਨਹੀਂ ਕਰਨੀ ਆਪਾਂ।
ਉਹ ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਪਹਿਲਾਂ ਹੀ ਗੱਲ ਕੋਈ ਕਲੀਅਰ ਹੋ ਜੇ ਨਾ ਤੇ ਵਧੀਆ, ਬਾਅਦ ਚੋਂ ਨਾ ਆਪਾਂ ਨੂੰ ਲਾਂਭਾ ਕੋਈ ਮਿਲੇ।
ਰਹਿਮਤ, ਤੂੰ ਬਹੁਤ ਚਲਾਕ ਹੋ ਗਈ ਐ। ਬਾਹਰ ਨਾ ਤੂੰ ਟੀ ਟੀ ਕਰਦੀ ਪਈ ਸੀ, ਫੋਨ ਦਿੱਤਾ ਤਾਂ ਹੁਣ ਠੀਕ ਹੈ।
ਕਿਰਨ, ਇਹਨਾਂ ਨੇ ਨਾ ਤੇਰੇ ਨਾਲ ਗੱਲ ਕਰਨੀ ਸੀਗੀ ਤੇ ਵਧੀਆ ਗੱਲ ਹੈ ਕਿ ਜੋ ਵੀ ਤੇਰੇ ਮਨ 'ਚ ਵੀ ਗੱਲ ਹੈ ਨਾ, ਉਹ ਕਲੀਅਰ ਕਰ ਲੈ।
ਆਜੋ ਜੀ, ਬਹਿ ਜਾਓ।
ਚਲੋ ਠੀਕ ਹੈ, ਤੁਸੀਂ ਗੱਲਾਂ ਕਰੋ ਤੇ ਮੈਂ ਬਾਕੀਆਂ ਵਾਸਤੇ ਚਾਹ ਬਣਾ ਲੈਂਦੀ ਹਾਂ।
ਹਾਂਜੀ, ਦੱਸੋ ਕੀ ਗੱਲ ਕਰਨੀ ਤੁਸੀਂ ਮੇਰੇ ਨਾਲ? ਜੋ ਅਸੀਂ ਵਿਚੋਲਨ ਨੂੰ ਦੱਸਿਆ, ਉਹ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ।
ਜੋ ਵਿਚੋਲਨ ਨੇ ਤੁਹਾਡੇ ਬਾਰੇ ਸਾਨੂੰ ਦੱਸਿਆ, ਉਹ ਸਾਨੂੰ ਪਤਾ, ਪਰ ਸਾਡੇ ਬਾਰੇ ਜੋ ਵਿਚੋਲਨ ਨੂੰ ਪਤਾ ਹੈ, ਉਹ ਤੁਹਾਨੂੰ ਨਹੀਂ ਦੱਸਿਆ। ਮੈਨੂੰ ਤਾਂ ਇਹ ਪਤਾ ਕਿ ਤੁਹਾਡਾ ਪਹਿਲਾ ਤਲਾਕ ਤਾਂ ਹੋਇਆ ਸੀਗਾ ਕਿ ਤੁਹਾਡਾ ਪਹਿਲਾ ਘਰ ਵਾਲਾ ਤੁਹਾਡੀ ਕੁੜੀਆਂ ਦੀ ਕਦਰ ਨਹੀਂ ਕਰਦਾ ਸੀਗਾ।
ਮੈਂ ਨਾ ਸੈਕਿੰਡ ਮੈਰਿਜ ਵੀ ਨਾ ਡਰਦੀ ਡਰਦੀ ਕਰਵਾ ਰਹੀ ਹਾਂ, ਸਿਰਫ ਹੈ ਨਾ ਮੈਨੂੰ ਇਹਨਾਂ ਦਾ ਮੋਹ ਮਾਰਦਾ ਹੈ।
ਦੇਖੋ ਜੀ, ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਾ ਸਕਦਾ। ਅਗਰ ਬਾਹਰ ਜਾ ਕੇ ਤੁਸੀਂ ਮਨਾ ਕਰ ਦਿਓ ਤਾਂ ਬਹੁਤ ਵਧੀਆ।
ਇੱਕ ਮਿੰਟ, ਗੱਲ ਸੁਣਿਓ।
ਹਾਂਜੀ, ਦੱਸੋ।
ਜਿਸ ਇਨਸਾਨ ਨੂੰ ਪਤਾ ਹੋਵੇ ਨਾ ਕਿ ਉਹਦੀ ਹੋਣ ਵਾਲੀ ਵਾਈਫ ਕੋਲ ਇੱਕ ਮਕਾਨ ਹੈ ਤੇ ਉਹਦੇ ਦੋ ਬੱਚਿਆਂ ਕੋਲ ਐਫ ਡੀ ਹੈ ਪੰਜ ਪੰਜ ਲੱਖ ਦੀ, ਉਹ ਵਿਆਹ ਹੁੰਦੇ ਹੀ ਵੀਹ ਬਾਈ ਲੱਖ ਦਾ ਹੱਕਦਾਰ ਬਣਨ ਲੱਗਾ ਹੈ। ਉਹ ਫਿਰ ਵੀ ਵਿਆਹ ਤੋਂ ਮਨਾ ਕਰ ਰਿਹਾ। ਇਹ ਗੱਲ ਨਾ ਸੋਚਣ ਵਾਲੀ ਹੈ।
ਮੈਂ ਆਪਣੇ ਆਪ 'ਤੇ ਮਾਣ ਨਹੀਂ ਕਰਦਾ, ਪ੍ਰਾਊਡ ਕਰਦਾ। ਜਿਹੜੀ ਸੋਚ ਮੇਰੀ ਹੈ ਨਾ, ਹਰੇਕ ਮੁੰਡੇ ਦੀ ਇੱਦਾਂ ਹੀ ਸੋਚ ਹੋਣੀ ਚਾਹੀਦੀ ਹੈ। ਜਦੋਂ ਵੀ ਘਰ ਦੇ ਵਿੱਚ ਮੁੰਡੇ ਦੇ ਰਿਸ਼ਤੇ ਦੀ ਗੱਲ ਚੱਲਦੀ ਹੈ ਨਾ, ਉਦੋਂ ਹੀ ਮੁੰਡੇ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਕਿ ਇਹ ਰਿਸ਼ਤਾ ਦਿਲੋਂ ਹੋ ਰਿਹਾ ਜਾਂ ਲਾਲਚ ਨੂੰ ਹੋ ਰਿਹਾ। ਕਿ ਮੈਨੂੰ ਪਤਾ ਮੇਰਾ ਰਿਸ਼ਤਾ ਲਾਲਚ ਨੂੰ ਹੋ ਰਿਹਾ, ਇਸ ਕਰਕੇ ਮੈਂ ਮਨਾ ਕਰਤਾ।
ਤੁਹਾਡੀ ਗੱਲ ਤੋਂ ਨਾ ਮੈਨੂੰ ਇਹ ਗੱਲ ਤਾਂ ਸਮਝ ਆ ਗਈ ਹੈ ਕਿ ਵਿਚੋਲਨ ਨੇ ਨਾ ਤੁਹਾਡੀ ਮੰਮੀ ਨੂੰ ਲਾਲਚ ਦਿੱਤਾ ਹੈ ਕਿ ਕੁੜੀ ਕੋਲ ਮਕਾਨ ਵੀ ਹੈ ਤੇ ਬੱਚਿਆਂ ਕੋਲ ਐਫ ਡੀ ਵੀ ਹੈ। ਇਹੀ ਗੱਲ ਹੈ। ਮਤਲਬ ਇੱਕ ਵਾਰ ਫਿਰ ਮੇਰੀ ਜ਼ਿੰਦਗੀ ਤੇ ਮੇਰੀ ਧੀਆਂ ਦੀ ਜ਼ਿੰਦਗੀ ਖਰਾਬ ਹੋਣ ਲੱਗੀ ਸੀ, ਤੁਸੀਂ ਬਚਾ ਲਿਆ।
ਤੁਸੀਂ ਪਹਿਲੇ ਹੀ ਬੜੇ ਦੁੱਖ ਦੇਖੇ ਆ, ਤੁਹਾਡੀ ਕੁੜੀਆਂ ਪਹਿਲੇ ਹੀ ਬਿਨ ਪਿਓ ਤੋਂ ਜੀ ਰਹੀਆਂ ਨੇ। ਮੇਰਾ ਕੀ ਹੱਕ ਬਣਦਾ ਜੇ ਮੈਂ ਉਹਨਾਂ ਦਾ ਹੱਕ ਖਾਵਾਂ? ਮੇਰੇ ਡੈਡੀ ਨੇ ਤਾਂ ਮੈਨੂੰ ਇੱਕੋ ਹੀ ਚੀਜ਼ ਸਿਖਾਈ ਆ, ਹਮੇਸ਼ਾ ਆਪਣੇ ਹੱਕ ਦਾ ਖਾਓ ਅਤੇ ਹਰਾਮ ਦੇ ਖਾਊਗਾ ਨਾ ਤਾਂ ਇੱਥੇ ਨਿਕਲ ਜੂਗਾ। ਧੀ ਧਿਆਨੀਆਂ ਦਾ ਹੱਕ ਤਾਂ ਵੈਸੇ ਨਹੀਂ ਖਾਣਾ ਚਾਹੀਦਾ।
ਮੈਂ ਆਪਣੀ ਮਾਂ ਦੇ ਮਗਰ ਲੱਗ ਕੇ ਨਾ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦਾ। ਜੇ ਅਗਰ ਤੁਸੀਂ ਆਪਣੇ ਆਪ ਜਾ ਕੇ ਮਨਾ ਕਰ ਦਿਓ ਤਾਂ ਜ਼ਿਆਦਾ ਵਧੀਆ।
ਚਲੋ ਕੋਈ ਗੱਲ ਨਹੀਂ, ਅੱਜ ਇੱਥੇ ਤਾਂ ਤੁਸੀਂ ਮੈਨੂੰ ਮਨਾ ਕਰਤਾ, ਪਰ ਤੁਸੀਂ ਕਿਤੇ ਨਾ ਕਿਤੇ ਤਾਂ ਵਿਆਹ ਕਰਵਾਓਗੇ। ਕਿਹਨੂੰ ਕਿਹਨੂੰ ਮਨਾ ਕਰੋਗੇ? ਜੇ ਇਹੀ ਗੱਲ ਵਿਚੋਲਨ ਨੂੰ ਤੇ ਮਾਤਾ ਨੂੰ ਮੈਂ ਤੁਹਾਡੀ ਸਮਝਾ ਦੇਵਾਂ, ਅਕਲ ਦੇਵਾਂ ਫੇਰ?
ਜਿਹਨੂੰ ਦਾਜ ਦੇ ਦੋ ਟਰੱਕ ਲੈ ਕੇ ਅਕਲ ਨਹੀਂ ਆਈ, ਉਹ ਤੁਹਾਡੇ ਸਮਝਾਉਣ ਨਾਲ ਸਮਝ ਜਾਊਗੇ? ਤੁਸੀਂ ਸਮਝਾ ਕੇ ਦੇਖ ਲਓ।
ਰਹਿਮਤ, ਇੱਥੇ ਬੈਠੀ, ਮੈਂ ਦੋ ਮਿੰਟ ਆਈ।
ਵਾਹਵਾ ਹੀ ਟਾਈਮ ਲਾਇਆ ਹੋ, ਲੱਗਦਾ ਸਾਰੇ ਮੁੱਦੇ ਕਲੀਅਰ ਹੋ ਗਏ ਆ। ਤੇ ਕਿਰਨ, ਰੱਖ ਲਈਏ ਵਿਆਹ ਦੀ ਤਰੀਕ?
ਉਹ ਨਾ ਨਾ ਵੀਰੇ, ਮੈਂ ਵਿਆਹ ਨਹੀਂ ਕਰਵਾਉਣਾ ਇਹੋ ਜਿਹੇ ਲਾਲਚੀ ਲੋਕਾਂ ਦੇ ਘਰ। ਆਂਟੀ ਜੀ, ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਨ ਆਏ ਸੀ ਜਾਂ ਉਹਦਾ ਮੁੱਲ ਪਾਉਣ ਆਏ ਸੀ?
ਕੀ ਕੀ ਕੁੜੀਏ, ਕੀ ਕਹੀ ਜਾਨੀ ਏ ਤੂੰ?
ਤੁਹਾਨੂੰ ਨਾ ਚੰਗੀ ਤਰ੍ਹਾਂ ਪਤਾ ਹੈ ਮੈਂ ਕੀ ਕਹਿ ਰਹੀ ਹਾਂ। ਵੀਰੇ, ਇਹ ਵਿਆਹ ਪਤਾ ਕਿਉਂ ਕਰਵਾ ਰਹੇ ਸੀ? ਮੇਰੇ ਕੋਲ ਮਕਾਨ ਹੈ ਤੇ ਮੇਰੀਆਂ ਕੁੜੀਆਂ ਕੋਲ ਨਾ ਐਫ ਡੀ ਹੈ।
ਸ਼ਰਮ ਕਰ ਲਓ ਆਂਟੀ ਜੀ, ਸ਼ਰਮ। ਤੁਹਾਡੇ ਵਰਗੀਆਂ ਲਾਲਚੀ ਮਾਵਾਂ ਕਰਕੇ ਕਈ ਪੁੱਤ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠਦੇ ਨੇ। ਜਿਹੜਾ ਬੰਦਾ ਲਾਲਚੀ ਹੁੰਦਾ ਨਾ, ਉਹਨੂੰ ਕਦੇ ਵੀ ਰੱਜ ਨਹੀਂ ਆਉਂਦਾ। ਤੁਹਾਨੂੰ ਸਾਡੀ ਧੀ ਦੀਆਂ ਐਫਡੀਆਂ ਤੇ ਮਕਾਨ ਤੋਂ ਬਾਅਦ ਵੀ ਨਹੀਂ ਰੱਜ ਆਉਣਾ ਸੀ।
ਇੱਕ ਮਿੰਟ ਜੀ, ਇੱਕ ਮਿੰਟ। ਆ ਵਿਚੋਲਣ ਨੂੰ ਅੱਗੇ ਕਰੋ ਜਰਾ ਕੁ। ਸ਼ੁਰੂਆਤਾਂ ਤਾਂ ਨਾ ਇਹਨਾਂ ਤੋਂ ਹੀ ਹੁੰਦੀਆਂ ਨੇ ਲਾਲਚ ਦੀਆਂ। ਇਹ ਮੁੰਡੇ ਵਾਲੇ ਦੇ ਘਰੇ ਜਾ ਜਾ ਕੇ ਛਾਪਾਂ ਮੁੰਦੀਆਂ ਦੀਆਂ ਜਦੋਂ ਗੱਲਾਂ ਕਰਦੀਆਂ ਨੇ ਨਾ, ਲਾਲਚ ਵੀ ਤਾਂ ਉੱਥੋਂ ਹੀ ਪੈਦਾ ਹੁੰਦਾ। ਨਾਲੇ ਵਿਚੋਲਣੇ, ਤੇਰਾ ਵੀ ਤਾਂ ਵਿਆਹ ਹੋਈ ਹੋਇਆਗਾ, ਤੇਰਾ ਵੀ ਕਿਸੇ ਹੋਰ ਵਿਚੋਲਣ ਨੇ ਕਰਵਾਇਆ ਸੀ, ਤੇਰੇ ਵੇਲੇ ਵੀ ਏਦਾਂ ਹੀ ਲਾਲਚ ਕੀਤਾ ਸੀ।
ਦੇਖੋ ਜੀ, ਤੁਹਾਡਾ ਗੁੱਸਾ ਵੀ ਜਾਇਜ਼ ਹੈ। ਸਾਡਾ ਵੀ ਲਾਲਚ ਇਦਾਂ ਨਹੀਂ ਪੈਦਾ ਹੁੰਦਾ। ਮੁੰਡੇ ਵਾਲੇ ਸਾਨੂੰ ਲਾਲਚ ਦਿੰਦੇ ਆ ਤੇ ਸਾਡਾ ਲਾਲਚ ਪੈਦਾ ਹੁੰਦਾ ਹੈ। ਜਦੋਂ ਮੁੰਡੇ ਵਾਲੇ ਕਹਿੰਦੇ ਨੇ ਕਿ ਤੈਨੂੰ ਮੁੰਦੀ ਜਾਂ ਹਾਰ ਪਾ ਦਾਂਗੇ, ਸਾਡੇ ਮੁੰਡੇ ਦਾ ਰਿਸ਼ਤਾ ਕੋਈ ਚੰਗੀ ਜਿਹੀ ਥਾਂ ਤੇ ਕਰਾਈ ਕਿ ਜਿੱਥੋਂ ਸਾਨੂੰ ਭਰ ਕੇ ਦੇ ਜਾਵੇ।
ਦੀਦੀ, ਆ ਵਿਚੋਲਣਾ ਕਿੱਥੇ ਆਪਦੇ ਪੈਰਾਂ ਤੇ ਪਾਣੀ ਪੈਣ ਦਿੰਦੀਆਂ। ਅਸੀਂ ਤਾਂ ਇਹਨਾਂ ਨੂੰ ਕਿਹਾ ਹੀ ਸੀਗਾ ਵੀ ਹਾਂ, ਰਿਸ਼ਤਾ ਵਧੀਆ ਕਰਾ ਦੇ ਸਾਡੀ ਕੁੜੀ ਦਾ, ਵੀ ਅਸੀਂ ਤੁਹਾਨੂੰ ਇੱਕ ਦੀਆਂ ਦੋ ਮੁੰਦੀਆਂ ਪਾ ਦਾਂਗੇ। ਪਰ ਦੀਦੀ, ਤੁਸੀਂ ਆ ਕੇ ਸਾਡੇ ਨਾਲ ਗੱਲ ਤਾਂ ਕਰਦੇ ਵੀ ਆਖੇ ਮੁੰਡੇ ਵਾਲੇ ਲਾਲਚੀ ਨੇ, ਕੀ ਪਤਾ ਅਸੀਂ ਖੁਸ਼ ਹੋ ਕੇ ਤੁਹਾਨੂੰ ਉਦਾਂ ਹੀ ਮੁੰਦੀ ਦੇ ਦਿੰਦੇ।
ਗਲਤ ਗੱਲ ਹੈ ਤੇਰੇ ਵਾਸਤੇ, ਉਸ ਤੋਂ ਵੱਡੀ ਗਲਤੀ ਤੁਹਾਡੀ। ਪਹਿਲੇ ਸੁੱਖਾਂ ਸੁੱਖ ਸੁੱਖ ਕੇ ਮੁੰਡੇ ਮੰਗਦੀਆਂ ਜੇ, ਫਿਰ ਬਾਅਦ ਉਹਨਾਂ ਮੁੱਲ ਪਾਉਂਦੀਆਂ ਜੇ। ਇੱਕ ਮਿੰਟ ਵਿੱਚ ਲੁੜਕੀ ਨਹੀਂ ਲਾਓ ਤੇ ਰਮਨ ਮੇਰੀ ਖੁੰਡੀ ਫੜਾ।
ਮੁੰਡਿਆ, ਬਹੁਤ ਵਧੀਆ ਕੰਮ ਕੀਤਾ ਤੂੰ। ਜੇ ਇਦਾਂ ਦੇ ਸੋਚ ਦੇ ਮੁੰਡੇ ਸਾਰੇ ਹੋ ਜਾਣ ਨਾ, ਤੇ ਕੁੜੀਆਂ ਦੇ ਕਦੇ ਵੀ ਘਰ ਖਰਾਬ ਨਾ ਹੋਣ।
ਪੁੱਤ, ਰੱਬ ਨਾ ਤੇਰੀ ਮਾਂ ਨੂੰ ਬੁੱਧੀ ਦਵੇ, ਪਰ ਜਦੋਂ ਤੇਰੀ ਮਾਂ ਨੂੰ ਬੁੱਧੀ ਦੇਗਾ ਨਾ, ਵਿਆਹ ਉਦੋਂ ਹੀ ਕਰਾਵੀਂ, ਐਵੇਂ ਕਿਸੇ ਦੀ ਧੀ ਦੀ ਜ਼ਿੰਦਗੀ ਨਾ ਖਰਾਬ ਕਰੀ। ਦੇਖਿਆ ਪੁੱਤ, ਚੰਗੇ ਕਰਮ ਕੀਤੇ ਨਾ ਅੱਗੇ ਆਂਦੇ ਹੀ ਨੇ, ਤੇ ਤੂੰ ਦੇਖ ਲੈ, ਚੰਗੇ ਕਰਮ ਕੀਤੇ ਸੀ ਤੇ ਤਾਂ ਤੇਰੇ ਨਾਲ ਅੱਗੇ ਆਏ ਨੇ।